ਨੈਸ਼ਨਲ ਹਾਈਵੇ ਤੇ ਇੱਕ ਟਰੱਕ ਨੇ ਮਾਰੀ ਰੋਂਗ ਸਾਈਡ ਕਾਰ ਨੂੰ ਜਾ ਕੇ ਟੱਕਰ। ਸੁਜਾਨਪੁਰ ਅੰਮ੍ਰਿਤਸਰ ਜੰਮੂ ਨੈਸ਼ਨਲ ਹਾਈਵੇ ਤੇ ਸੁਜਾਨਪੁਰ ਦੇ ਪੁਲ ਨੰਬਰ 6 ਦੇ ਕੋਲ ਵੀਰਵਾਰ ਦੇਰ ਰਾਤੀ ਅਮਰਨਾਥ ਯਾਤਰਾ ਤੋਂ ਵਾਪਸ ਆ ਰਹੀ ਕਾਰ ਨੂੰ ਟਰਾਲੇ ਨੇ ਰੋਂਗ ਸਾਈਡ ਜਾ ਕੇ ਟੱਕਰ ਮਾਰ ਦਿੱਤੀ, ਜਿਸ ਵਿੱਚ ਚਾਰ ਲੋਕ ਜ਼ਖਮੀ ਹੋਏ ਹਨ ਅਤੇ ਟਰੱਕ ਸੜਕ ਦੇ ਉੱਤੇ ਹੀ ਪਲਟ ਗਿਆ ਤੇ ਕਾਰ ਬੁਰੀ ਤਰ੍ਹਾਂ ਟੁੱਟ ਗਈ। ਮੌਕੇ ਤੇ ਪੁਲਿਸ ਟੀਮ ਪਹੁੰਚੀ ਅਤੇ ਜ਼ਖਮੀ ਹੋਏ ਨੌਜਵਾਨਾਂ ਨੂੰ ਮਲਕਪੁਰ ਸਥਿਤ ਪ੍ਰਾਈਵੇਟ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਜਾਣਕਾਰੀ ਦਿੰਦੇ ਹੋਏ ਸਵਿਫਟ ਗੱਡੀ ਦੇ ਚਾਲਕ ਦੀਪਕ ਨਿਵਾਸੀ ਲੇਹ ਧਾਰੀਵਾਲ ਨੇ ਦੱਸਿਆ ਕਿ ਅਮਰਨਾਥ ਦੀ ਯਾਤਰਾ ਤੋਂ ਵਾਪਸ ਆ ਰਹੇ ਰਾਤੀ 11:30 ਕਰੀਬ ਅਸ਼ੋਕ ਲੈਂਡ ਸ਼ੋਰੂਮ ਨਜ਼ਦੀਕ ਪੁਲ ਨੰਬਰ 6 ਤੇ ਕੋਲ ਪਹੁੰਚੇ ਤਾਂ ਦੂਸਰੀ ਲਾਈਨ ਤੋਂ ਅਚਾਨਕ ਇੱਕ ਟਰੱਕ ਡਿਵਾਈਡਰ ਤੋੜਦਾ ਹੋਇਆ ਉਹਦੀ ਗੱਡੀ ਨਾਲ ਜਾ ਟਕਰਾਇਆ ਤੇ ਗੱਡੀ ਮੌਕੇ ਤੇ ਹੀ ਪਲਟ ਗਈ। ਆਖਿਰ ਕੀ ਹੈ ਪੂਰਾ ਮਾਮਲਾ, ਤੁਸੀਂ ਵੀ ਦੇਖੋ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
Gurdeep Singh. ਅਸੀਂ ਕਰਨਾਟਕਾ 'ਚ ਆਏ ਆ।
ਕਿੱਥੇ ਜਾ ਰਹੇ?
ਜੰਮੂ। ਇਹ ਰਾਤ 11 ਵਜੇ ਆਉਂਦੇ ਆ ਤੇ ਉਹ ਸਬਜ਼ੀ ਵਾਲੀ ਗੱਡੀ ਲੱਗ ਉਹਨੇ ਸਾਈਡ ਦਬਾਈ ਤੇ ਸਾਈਡ ਦਬਾਉਣ ਨਾਲ ਗੱਡੀ ਆ ਫੁੱਟਬਾਰੀ ਟੱਪ ਗਈ ਆ। ਫੁੱਟਬਾਰੀ ਟੱਪਣ ਨਾਲ ਤੇ ਆਣ ਕੇ ਪਲਟ ਗਈ ਆ। ਪਲਟਣ ਦੇ ਨਾਲ ਉਹਦੇ ਵਿੱਚ ਮਾਲ ਜਿਹੜਾ ਉਹ ਟਨ ਟਨ ਦੇ ਤੋੜੇ, ਉਹ ਕਾਰ ਦੇ ਨਾਲ ਲੱਗਾ। ਬਾਕੀ ਬਚਾਅ ਆ ਗਿਆ ਮਾਂ ਸੱਟ ਮੇਟਣ।
ਤੁਹਾਡੀ ਟੱਕਰ ਕਿਹਦੇ ਨਾਲ ਹੋਈ?
ਹਾਂਜੀ। ਨਹੀਂ, ਟੱਕਰ ਨਹੀਂ ਕਿਸੇ ਨਾਲ ਨਹੀਂ ਹੋਈ। ਬਚਾ ਉਹ ਕਾਰ ਉਹ ਤੋੜਾ ਵਿੱਚ ਡਿੱਗ ਪਿਆ ਨਾ ਨਿਕਲ ਕੇ, ਉਹ ਵੱਜਾ ਤੋੜਾ ਜਾ ਕੇ।
ਦੇਖਿਆ ਕਾਰ ਵੀ ਇੱਕ ਜਿਹੜੀ। ਕੀ ਨੁਕਸਾਨ ਕੀ ਕੀ ਹੋਇਆ?
ਨੁਕਸਾਨ ਬਸ ਉਹਦੀ ਮੁੰਡੇ ਦੀ, ਕਾਰ ਵਾਲੇ ਦੀ, ਜਿਹੜੇ ਯਾਤਰੂ, ਉਹਦੀ ਲੱਤ ਟੁੱਟੀ ਆ ਤੇ ਆਪਣੇ ਆਪ ਗਿੱਜੀ ਸੱਟਾਂ ਲੱਗੀਆਂ ਬਸ।
ਹੋਰ ਕਿੰਨੇ ਜਣੇ ਸੀ ਕਾਰ ਵਿੱਚ?
ਕਾਰ 'ਚ ਤਿੰਨ ਜਣੇ ਯਾਤਰੂ ਹੀ ਉਹ।
ਬਾਕੀਆਂ ਦੇ ਕੀ?
ਉਹਨਾਂ ਨੇ ਮਾੜੀ ਮੋਟੀ ਝਰੀਟਾਂ ਆਈਆਂ, ਪੱਟੀਆਂ ਪੱਟੀਆਂ ਕਰਾਈਆਂ ਨਾ।
ਤੁਸੀਂ ਕਿੰਨੇ ਜਣੇ ਸੀ?
ਅਸੀਂ ਦੋ ਜਣੇ।
ਹੋਰ ਕੋਈ ਨੁਕਸਾਨ ਵਗੈਰਾ?
ਨਹੀਂ, ਬਸ ਗੱਡੀ ਦਾ ਹੀ ਆ ਆਵਾਜ਼ ਆਇਆ।
ਕਿੱਥੇ ਨਾ ਹੁਣ?
ਹਾਂਜੀ।
ਕਿੱਥੇ ਐਡਮਿਟ ਕਰਾਇਆ ਉਹਨਾਂ ਨੂੰ?
ਉਹਨਾਂ ਨੇ ਇੱਥੇ ਹਸਪਤਾਲ ਕਰਾਇਆ।
ਕਿੰਨੇ ਵਜੇ ਦੀ ਗੱਲ ਹੈ?
ਇਹ ਰਾਤੀ 11 ਵਜੇ।